ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਪ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਨੂੰ ਸਦਾ ਨਮਸਕਾਰ ਹੈ, ਕਿਉਂਕਿ ਮਹਾਰਾਜ ਜੀ ਰੱਖਣਹਾਰ ਹਨ, ਸਾਰੇ ਸੰਸਾਰ ਦੇ ਮਾਈ ਤੇ ਬਾਪ ਹਨ। ਅਸੀਂ ਸਾਰਾ ਸੰਸਾਰ ਜੋ ਹਾਂ ਖਾਲਸਾ ਜੀ ਵਾਹਿਗੁਰੂ ਜੀ ਦੇ ਬੱਚੇ ਹਾਂ। ਉਸ ਵਾਹਿਗੁਰੂ ਅਕਾਲ ਪੁਰਖ ਮਹਾਰਾਜ ਜੀ ਸਾਡੇ ਮਾਂ ਪਿਓ ਹਨ ਤੇ ਉਹਨਾਂ ਦੇ ਨਿਮਾਣੇ ਤੇ ਨਿਤਾਣੇ ਅਸੀਂ ਬਾਰਕ ਹਾਂ। ਅਣਜਾਣ ਪੁਣੇ ਵਿੱਚ ਅਨੇਕਾਂ ਗਲਤੀਆਂ, ਅਨੇਕਾਂ ਭੁੱਲਾਂ ਕਰਦੇ ਹਾਂ। ਸੋ ਆਪ ਸਭ ਜਾਣਨਹਾਰ ਹੋ ਖਾਲਸਾ ਜੀ ਕਿ ਸਤਿਗੁਰੂ ਹੀ ਇੱਕ ਹੈ ਜੋ ਬਖਸ਼ਣਹਾਰ ਹੈ। ਸਾਰੇ ਸੰਸਾਰ ਨੂੰ ਇਸ ਚੀਜ਼ ਦੀ ਸੋਝੀ ਹੈ, ਪਰ ਫਿਰ ਵੀ ਖਾਲਸਾ ਜੀ ਗੁਰੂ ਨੂੰ ਓਨਾ ਮਹੱਤਵ ਨਹੀਂ ਦਿੰਦਾ, ਗੁਰੂ ਦੀ ਓਨੀ ਮਹਾਨਤਾ ਨਹੀਂ ਸਮਝਦਾ ਇਹ ਇਨਸਾਨ। ਪਰ ਜਿਸ ਨੇ ਗੁਰੂ ਮਹਾਰਾਜ ਜੀਆਂ ਨੂੰ ਉੱਚਿਆਂ ਕਰਕੇ ਜਾਣਿਆ ਹੈ, ਸਮਰੱਥ ਜਾਣਿਆ ਹੈ, ਉਸ ਉੱਤੇ ਸਤਿਗੁਰੂ ਦੀ ਵੱਡੀ ਕਿਰਪਾ, ਵੱਡੀ ਖੁਸ਼ੀ ਹੁੰਦੀ ਹੈ। ਸੋ ਸ਼ਹੀਦਾਂ ਦੇ ਦਰਾਂ ਤੇ ਆਉਣ ਵਾਲੀ ਸੰਗਤ ਖਾਲਸਾ ਜੀ, ਸ਼ਹੀਦਾਂ ਦਾ ਇੱਕ ਐਸਾ ਰੁਤਬਾ ਹੈ, ਕੋਈ ਨਿਮਾਣਾ ਨਿਤਾਣਾ ਹੋ ਕੇ ਸ਼ਹੀਦਾਂ ਦੇ ਦਰ ਪਹੁੰਚੇ, ਮਹਾਰਾਜ ਜੀ ਦੀ ਵੱਡੀ ਖੁਸ਼ੀ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਸ਼ਹੀਦਾਂ ਦੀ ਸੇਵਾ ਕਰਨੀ, ਸ਼ਹੀਦਾਂ ਨੂੰ ਯਾਦ ਕਰਨਾ, ਸ਼ਹੀਦ ਫਿਰ ਖਾਲਸਾ ਜੀ ਰੱਖਿਆ ਕਰਦੇ। ਸੋ ਅੱਜ ਬਹੁਤੀਆਂ ਵਿਚਾਰਾਂ ਨਾ ਕਰਦੇ ਹੋਏ, ਕਿਉਂਕਿ ਦਾਸ ਥੋੜ੍ਹਾ ਜਿਹਾ ਰੁਝੇਵੇਂ ਕਰਕੇ ਲੇਟ ਹੋਣ ਕਰਕੇ ਖਾਲਸਾ ਜੀ ਅੱਜ ਹੱਡ ਬੀਤੀ ਜਿਹੜੀ ਉਹ ਟਾਈਮ ਨਾਲ ਨਹੀਂ ਬੋਲੀ ਗਈ, ਪਰ ਮਹਾਰਾਜ ਜੀਆਂ ਦੇ ਕਿਰਪਾ ਸਦਕਾ, ਸਤਿਗੁਰੂ ਦੀ ਰਹਿਮਤ ਸਦਕਾ ਜਾਂ ਸੰਗਤਾਂ ਦੇ ਖਾਲਸਾ ਜੀ ਪ੍ਰੇਮ ਸਦਕਾ ਬੋਲ ਰਿਹਾ ਹਾਂ ਕਿ ਸੰਗਤਾਂ ਕਹਿੰਦੀਆਂ ਕਿ ਭਾਈ ਨਾਗਾ ਨਾ ਪਾਇਆ ਕਰੋ, ਕਿ ਮਹਾਰਾਜ ਦੀ ਕਿਰਪਾ ਸਦਕਾ ਕਈ ਵਾਰ ਸੁਣਨ 'ਚ ਆਨੰਦ ਆਉਂਦਾ ਤੇ ਉਹ ਆਨੰਦ ਬਣਿਆ ਰਵੇ ਤੇ ਚੜ੍ਹਦੀ ਕਲਾ ਹੈ ਖਾਲਸਾ ਜੀ, ਨਾਗਾ ਪੈਣ ਨਾਲ ਉਹ ਆਨੰਦ ਜਿਹੜਾ ਹੈ ਖਤਮ ਹੋ ਜਾਂਦਾ। ਸੋ ਮਹਾਰਾਜ ਜੀਆਂ ਦੀ ਰਹਿਮਤ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ, ਜਿਨ੍ਹਾਂ ਦੇ ਅਸਥਾਨੇ ਦੇ ਖਾਲਸਾ ਜੀ ਵੱਡੀਆਂ ਖੇਡਾਂ ਹੁੰਦੀਆਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ, ਮਿਹਰਾਂ ਕਰਦੇ। ਸੋ ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ, ਮਹਾਰਾਜ ਜੀਆਂ ਦੇ ਘਰੋਂ ਸਾਨੂੰ ਕੀ ਕੁਛ ਪ੍ਰਾਪਤ ਹੋਇਆ। ਇਹ ਮਾਤਾ ਦੱਸਦੀ ਹੈ ਕਿ ਮੇਰਾ ਇੱਕੋ ਇੱਕ ਪੋਤਾ ਹੈ, ਉਹਦਾ ਵਿਆਹ ਕੀਤਾ ਤੇ ਉਹਦੇ ਘਰ ਤਿੰਨ ਧੀਆਂ ਹੋਈਆਂ। ਮੈਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਾਂਦੀ ਹਾਂ ਤੇ ਸੇਵਾ ਕਰਦੀ ਹਾਂ। ਉੱਥੇ ਜਾ ਕੇ ਮਹਾਰਾਜ ਦੇ ਲੰਗਰ ਵਿੱਚ ਸੇਵਾ ਕਰਨੀ, ਕਈ ਵਾਰ ਸਬਜ਼ੀ ਕੱਟਣ ਦੀ ਜੋ ਸੇਵਾ ਮਿਲ ਜਾਵੇ ਉਹ ਕਰਦੀ ਹਾਂ। ਤੇ ਮਹਾਰਾਜ ਦੀ ਕਿਰਪਾ ਸਦਕਾ ਪੋਤਰਾ ਨਹੀਂ ਝੋਲੀ ਪਿਆ, ਪੋਤਰੀਆਂ ਹੋਈਆਂ ਭੁਜੰਗਣਾ ਮੇਰੇ ਪੁੱਤ ਦੇ ਘਰ ਤਿੰਨ ਹੋ ਗਈਆਂ ਤੇ ਉਹਦੇ ਕਰਕੇ ਮੇਰੀ ਨੂੰਹ ਵੀ ਦੁਖੀ ਰਹਿੰਦੀ ਹੈ, ਮੇਰਾ ਪੁੱਤ ਵੀ ਦੁਖੀ ਰਹਿੰਦਾ ਤੇ ਮੇਰਾ ਘਰ ਵਾਲਾ ਵੀ ਦੁਖੀ ਰਹਿੰਦਾ। ਸੋਚ ਵਿਚਾਰ ਮਨ ਵਿੱਚ ਆਉਂਦੀ ਰਹਿੰਦੀ ਹੈ ਕਿ ਗਾਂਹ ਪਤਾ ਨਹੀਂ ਮਹਾਰਾਜ ਜੀਆਂ ਨੇ ਅੱਗੇ ਸੁਣਨੀ ਹੈ ਕਿ ਨਹੀਂ ਸੁਣਨੀ, ਗਾਂਹ ਸਾਡੀ ਕੁੱਲ ਚੱਲਣੀ ਹੈ ਕਿ ਨਹੀਂ ਚੱਲਣੀ, ਕਿਉਂਕਿ ਧੀਆਂ ਖਾਲਸਾ ਜੀ ਅਗਲੇ ਘਰ ਚਲੇ ਜਾਂਦੀਆਂ। ਸੋ ਐਵੇਂ ਮਾਤਾ ਕਹਿੰਦੀ ਵੀ ਮੇਰੇ ਨਾਲ ਵੱਡੀ ਖੇਡ ਮਹਾਰਾਜ ਨੇ ਵਰਤਾਉਣਾ ਕੀਤੀ। ਕਹਿੰਦੇ ਮੈਂ ਸੇਵਾ ਕਰਦੀ ਹੁੰਦੀ ਸਾਂ ਤਾਂ ਹਮੇਸ਼ਾ ਮਹਾਰਾਜ ਦੇ ਚਰਨਾਂ ਵਿੱਚ ਇਹੋ ਅਰਦਾਸ ਕਰਨੀ, ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ, ਕਿ ਤੁਸੀਂ ਬਾਬੇ ਆਦਮ ਨੂੰ ਖਾਲਸਾ ਜੀ 80 ਸਾਲਾਂ ਦੀ ਉਮਰ ਸੀ ਉਸ ਵੇਲੇ ਭਾਈ ਆਦਮ ਦੀ, ਤੇ ਭਾਈ ਆਦਮ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਖਾਲਸਾ ਜੀ ਪੁੱਤ ਬਖਸ਼ੇ ਸਨ। 80 ਸਾਲਾਂ ਦੀ ਉਮਰ ਸੀ। ਤੇ ਮਾਤਾ ਕਹਿੰਦੀ ਮੈਂ ਇਹੋ ਅਰਦਾਸ ਕਰਨੀ ਕਿ ਗੁਰੂ ਰਾਮਦਾਸ ਮਹਾਰਾਜ ਜੀ ਤੁਸੀਂ 80 ਸਾਲਾਂ ਦੇ ਭਾਈ ਆਦਮ ਨੂੰ ਪੁੱਤ ਬਖਸ਼ ਸਕਦੇ ਹੋ ਤੇ ਮਹਾਰਾਜ ਮੇਰੇ ਘਰ ਪੋਤਰੇ ਕਿਉਂ ਨਹੀਂ ਹੋ ਸਕਦੇ? ਮੈਂ ਤੁਹਾਡੇ ਦਰ ਦੀ ਮਹਾਰਾਜ ਝਾੜੂ ਬਰਦਾਰ ਹਾਂ, ਸੇਵਾਦਾਰ ਹਾਂ, ਨਿਮਾਣੀ ਨਿਤਾਣੀ ਹਾਂ, ਮੇਰੇ ਤੇ ਕਿਰਪਾ ਕਰੋ। ਤੇ ਮਾਤਾ ਕਹਿੰਦੀ ਮੇਰੇ ਨਾਲ ਕੀ ਖੇਡ ਵਰਤਦੀ ਹੈ? ਕਹਿੰਦੇ ਮੈਂ ਸੁਣਿਆ ਤਾਂ ਨਹੀਂ ਸੀ ਪਹਿਲਾਂ, ਪਰ ਬਾਅਦ ਵਿੱਚ ਮੈਨੂੰ ਪਤਾ ਲੱਗ ਗਿਆ ਵੀ ਵਾਕਿਆ ਹੀ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਖਜ਼ਾਨੇ ਦੀਆਂ ਜਿਹੜੀਆਂ ਚਾਬੀਆਂ ਉਹ ਸ਼ਹੀਦਾਂ ਦੇ ਹੱਥ ਕਿਉਂ ਨੇ। ਕਹਿੰਦੀ ਇਹ ਮੈਂ ਬਾਅਦ ਵਿੱਚ ਗੱਲ ਸੁਣੀ ਜਦੋਂ ਮੇਰੇ ਨਾਲ ਪਹਿਲਾਂ ਇਹ ਚੀਜ਼ ਬੀਤ ਚੁੱਕੀ ਹੈ। ਤੇ ਮਾਤਾ ਦੱਸਦੀ, ਮਾਤਾ ਕਹਿੰਦੀ ਕਈ ਵਾਰ ਧਵਾਈ ਦੀ ਸੇਵਾ 3 ਵਜੇ ਜਿਹੜੀ ਖਾਲਸਾ ਜੀ ਉੱਥੇ ਹੁੰਦੀ, 2:30 3 ਵਜੇ, 3:30 ਵਜੇ, ਉਹਦੇ ਵਿੱਚ ਸ਼ਾਮਲ ਹੋਣਾ। ਤੇ ਮਹਾਰਾਜ ਦੀ ਕਿਰਪਾ ਸਦਕਾ ਨਾ ਮੇਰੇ ਮਨ ਵਿੱਚ ਉਸ ਦਿਨ ਬੜਾ ਬੈਰਾਗ ਕਿ ਮਹਾਰਾਜ ਜੀ ਮੇਰੇ ਘਰ ਮਹਾਰਾਜ ਪੋਤਰਾ ਹੋਵੇ, ਕਿਰਪਾ ਕਰੇ। ਤੇ ਉਹ ਮਾਤਾ ਦੱਸਦੀ ਕਿ ਮੇਰੀ ਜਿਹੜੀ ਨੂੰਹ ਹੈ ਉਹ 5 ਕੁ ਮਹੀਨੇ 6 ਮਹੀਨੇ ਤੋਂ ਖਾਲਸਾ ਜੀ ਉਹ ਪ੍ਰੈਗਨੈਂਟ ਸੀ, ਗਰਭਵਤੀ ਸੀ। ਤੇ ਇਹੋ ਹੀ ਡਰ ਸੀ, ਝੋਰਾ ਸੀ ਵੀ ਹੁਣ ਕਿਤੇ ਧੀ ਨਾ ਹੋ ਜਾਵੇ, ਕਿਉਂਕਿ ਧੀਆਂ ਖਾਲਸਾ ਜੀ ਇੱਕ ਦੇ ਘਰੋਂ ਮਾਤਾ ਕਹਿੰਦੀ ਅਸੀਂ ਗਰੀਬ ਸਾਂ ਤੇ ਕਿਵੇਂ ਪੜ੍ਹਾਉਣੀਆਂ ਸਨ, ਕਿਵੇਂ ਲਿਖਾਉਣੀਆਂ, ਹੁੰਦਾ ਹੀ ਹੈ ਹਰ ਇੱਕ ਬੰਦੇ ਦੇ ਅੰਦਰ ਇੱਛਾ ਹੁੰਦੀ ਹੈ, ਇੱਛਾ ਜਿਹੜੀ ਹੁੰਦੀ ਖਾਲਸਾ ਜੀ, ਆਸ ਹੁੰਦੀ, ਉਹ ਮਹਾਰਾਜ ਦੇ ਚਰਨਾਂ ਵਿੱਚ ਜਿਹੜਾ ਮਨੁੱਖ ਰੱਖਦਾ ਫਿਰ ਪੂਰੀ ਵੀ ਹੁੰਦੀ। ਤੇ ਆਸ ਹੁੰਦੀ ਹੈ ਕਿ ਸਾਡੇ ਘਰ ਵੀ ਪੁੱਤ ਹੋਵੇ, ਭੁਜੰਗੀ ਹੋਵੇ। ਸੋ ਇਸੇ ਪ੍ਰਕਾਰ ਮਾਤਾ ਕਹਿੰਦੀ ਮੈਂ ਨਾ ਸੇਵਾ ਕਰਦੀ ਧਵਾਈ ਦੀ। ਸੰਗਤ ਖਾਲਸਾ ਜੀ ਜਿਨ੍ਹਾਂ ਨੂੰ ਪਤਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ 3 3:30 ਵਜੇ ਨਾ ਜਲ ਵਿੱਚੋਂ, ਸਰੋਵਰ ਵਿੱਚੋਂ ਜਲ ਲੈ ਕੇ ਸੰਗਤ ਬਾਲਟੀਆਂ ਨਾਲ ਜਲ ਡੋਲਦੀ ਹੈ, ਉੱਥੇ ਸੰਗਤ ਝਾੜੂ ਨਾਲ ਸੇਵਾ ਕਰਦੀ। ਸਾਰੀ ਜਿਹੜੀ ਪਰਿਕਰਮਾ ਹੈ ਮਹਾਰਾਜ ਜੀਆਂ ਦੀ ਸਰੋਵਰ ਦੀ, ਉਹ ਖਾਲਸਾ ਜੀ ਸਾਰੀ ਸਾਫ਼ ਸਫਾਈ ਹੁੰਦੀ ਹੈ। ਇੱਕ ਅੰਮ੍ਰਿਤ ਵੇਲੇ ਹੁੰਦੀ ਹੈ, ਇੱਕ ਦੁਪਹਿਰ ਵੇਲੇ ਹੁੰਦੀ। ਤੇ ਮਾਤਾ ਕਹਿੰਦੀ ਮੈਂ ਨਾ ਜਦੋਂ ਸੇਵਾ ਕਰਦੇ ਕਰਦੀ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਜੀਆਂ ਦਾ ਬੁੰਗਾ ਹੈ ਨਾ, ਜਿੱਥੇ ਬਾਬਾ ਦੀਪ ਸਿੰਘ ਸਾਹਿਬ ਜੀਆਂ ਨੇ ਸੀਸ ਭੇਟ ਕੀਤਾ, ਮਾਤਾ ਕਹਿੰਦੀ ਮੈਂ ਨਾ ਮਨ ਵਿੱਚ ਇਹੋ ਹੀ ਸੋਚਦੀ ਜਾਂਦੀ ਹਾਂ ਕਿ ਗੁਰੂ ਰਾਮਦਾਸ ਮਹਾਰਾਜ ਜੀ ਮੈਨੂੰ ਕਿਉਂ ਨਾ ਮਿਲੂ, ਤੇਰੇ ਘਰੋਂ ਸਭ ਨੂੰ ਮਿਲਿਆ, ਭਾਈ ਆਦਮ ਨੂੰ ਮਿਲਿਆ, ਮੈਨੂੰ ਕਿਉਂ ਨਾ ਮਿਲੂ। ਕਹਿੰਦੇ ਇੱਦਾਂ ਮੈਂ ਕਰਦੀ ਜਾਵਾਂ ਕਰਦੀ ਜਾਵਾਂ। ਕਹਿੰਦੇ ਉਹ ਬੁੰਗੇ ਵਿੱਚ ਜਦੋਂ ਉੱਥੇ ਪਹੁੰਚੀ ਨਾ ਮਹਾਰਾਜ ਜੀ ਦੇ ਸਥਾਨ ਤੇ, ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨ ਉੱਤੇ ਮਹਾਰਾਜ ਦਾ ਪ੍ਰਕਾਸ਼ ਹੈ, ਉਹ ਮਾਤਾ ਕਹਿੰਦੀ ਉੱਥੋਂ ਆਵਾਜ਼ ਆਈ, ਮੈਂ ਜਾਗਦੀ ਸੁੱਤੀ ਨਹੀਂ, ਜਾਗਦੀ ਨੇ ਇਹ ਚੀਜ਼ ਸੁਣੀ। ਉੱਥੋਂ ਜਿਵੇਂ ਕਿਸੇ ਨੇ ਆਵਾਜ਼ ਮਾਰੀ, ਆਵਾਜ਼ ਮਾਰ ਕੇ ਕਿਹਾ ਕਿ ਜਾ ਮਾਤਾ, ਮਹਾਰਾਜ ਸੱਚੇ ਪਾਤਸ਼ਾਹ ਤੇਰੇ ਤੇ ਕਿਰਪਾ ਕਰਨਗੇ, ਸ਼ਹੀਦਾਂ ਦਾ ਤੇਰੇ ਨਾਲ ਵਾਅਦਾ, ਤੇਰੇ ਘਰ ਭੁਜੰਗੀ ਆਵੇਗਾ, ਤੇਰੀ ਸੇਵਾ ਤੋਂ ਅਸੀਂ ਖੁਸ਼ ਹਾਂ, ਹੁਣ ਜਦੋਂ ਤੂੰ ਸੇਵਾ ਕਰਦੀ ਐ ਤੇ ਸਾਡੇ ਇਸ ਸਥਾਨ ਤੇ ਵੀ ਸੇਵਾ ਕਰਿਆ ਕਰ, ਤੇਰੇ ਨਾਲ ਸ਼ਹੀਦਾਂ ਦਾ ਵਾਅਦਾ, ਤੇਰੇ ਘਰ ਪੁੱਤ ਹੋਵੇਗਾ, ਮਾਤਾ ਪੋਤਰਾ ਹੋਵੇਗਾ। ਮਾਤਾ ਕਹਿੰਦੀ ਇਹ ਮੈਨੂੰ ਉੱਥੇ ਆਵਾਜ਼ ਸੁਣੀ ਜਿੱਥੇ ਬੁੰਗਾ ਹੈ ਖਾਲਸਾ ਜੀ। ਤੇ ਦਾਸ ਆਪਣਾ ਵੀ ਤੁਹਾਨੂੰ ਦੱਸੇ, ਤੇ ਮੈਂ ਬਹੁਤਾ ਤਾਂ ਨਹੀਂ ਜ਼ਾਹਰ ਕਰਦਾ, ਪਰ ਥੋੜ੍ਹੀ ਜਿਹੀ ਗੱਲ ਕਵਾਂ ਕਿ ਮੇਰਾ ਇੱਕ ਮਿੱਤਰ ਹੁੰਦਾ ਸੀ, ਅਸੀਂ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਰਾਤ ਰਹਿਣਾ, ਸ਼ਨੀਵਾਰ ਜਾਣਾ ਸੇਵਾ ਕਰਨੀ, ਐਤਵਾਰ ਸੇਵਾ ਕਰਨੀ ਤੇ ਸ਼ਾਮ ਨੂੰ ਮੁੜਨਾ, ਨਿੱਤਾ ਪ੍ਰਤੀ ਖਾਲਸਾ ਜੀ ਨੇਮ ਸੀ ਸਾਡਾ ਹਫ਼ਤੇ ਬਾਅਦ। ਤੇ ਉਹ ਜਿਹੜਾ ਮੇਰਾ ਮਿੱਤਰ ਸੀ, ਇੱਕ ਵਾਰ ਨਾ ਰਾਤ ਅਸੀਂ ਕਾਫੀ ਥੱਕ ਗਏ ਤੇ ਕਹਿੰਦੇ ਆਪਾਂ ਆਰਾਮ ਕਰ ਲਈਏ 2 ਘੰਟੇ, ਫਿਰ ਨਿਤਨੇਮ ਕਰਾਂਗੇ ਇਸ਼ਨਾਨ ਕਰਕੇ।
ਤੇ ਅਸੀਂ ਸੁੱਤੇ ਤੇ ਉਹ ਮਿੱਤਰ ਨੇ ਮੈਨੂੰ ਦੱਸਣਾ ਕੀਤਾ ਸੀ ਵੀ ਧੰਨ ਬਾਬਾ ਦੀਪ ਸਿੰਘ ਸਾਹਿਬ ਦਾ ਇੱਥੇ ਪਹਿਰਾ ਹੈ, ਪੱਕਾ ਪਹਿਰਾ ਸ਼ਹੀਦਾਂ ਸਿੰਘਾਂ ਦਾ। ਇਹ ਦੋ ਸਥਾਨ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਖਾਲਸਾ ਜੀ, ਇੱਕ ਬਾਬਾ ਦੀਪ ਸਿੰਘ ਸਾਹਿਬ ਦਾ ਸਥਾਨ, ਇੱਕ ਅਕਾਲ ਤਖਤ ਸਾਹਿਬ ਦੇ ਜਦੋਂ ਪਿਛਲਾ ਦਰਵਾਜ਼ਾ ਤੁਸੀਂ ਬਾਹਰ ਨਿਕਲੋਗੇ, ਜਿੱਥੇ ਪਾਠ ਚੱਲਦੇ ਹੁੰਦੇ, ਲੜੀਆਂ ਚੱਲਦੀਆਂ, ਉੱਥੇ ਸਾਹਮਣੇ ਨਿਸ਼ਾਨ ਸਾਹਿਬ ਹੈ ਤੇ ਬਾਬਾ ਜੀ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਖਾਲਸਾ ਜੀ ਉਹਨਾਂ ਦਾ ਬੁੰਗਾ, ਤੇ ਉਹ ਵੀ ਸ਼ਹੀਦ ਹੋਏ ਨੇ। ਤੇ ਉਹਨੇ ਮੈਨੂੰ ਦੱਸਣਾ ਕੀਤਾ ਸੀ ਵੀ ਬਾਬਾ ਦੀਪ ਸਿੰਘ ਸਾਹਿਬ ਦਾ ਪੱਕਾ ਪਹਿਰਾ ਹੈ ਇੱਥੇ, ਵੀ ਬਿਨਾਂ ਸੀਸ ਲੱਥੇ ਤੋਂ ਸਿੰਘ ਫਿਰਦਾ ਇੱਥੇ। ਉਹਨੇ ਮੈਨੂੰ ਇਹ ਦੱਸਣਾ ਕੀਤਾ ਸੀ। ਤੇ ਮਾਤਾ ਕਹਿੰਦੀ ਉਹ ਮੈਨੂੰ ਆਵਾਜ਼ ਆਈ ਵੀ ਮਾਤਾ ਤੇਰੇ ਨਾਲ ਸ਼ਹੀਦਾਂ ਸਿੰਘਾਂ ਦਾ ਵਾਅਦਾ ਹੈ, ਸਾਨੂੰ ਵਿਸਾਰੀ ਨਾ, ਭੁੱਲੀ ਨਾ, ਤੇ ਆਪਣੇ ਜਿਹੜੇ ਤੇਰੇ ਘਰ ਜਦੋਂ ਤੇਰੇ ਘਰ ਪੋਤਰਾ ਹੋਵੇਗਾ ਨਾ, ਤੇ ਉਸ ਵੇਲੇ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਕੋਈ ਸੇਵਾ ਕਰੀ। ਇਹ ਉਹ ਮਾਤਾ ਨੇ ਖਾਲਸਾ ਜੀ ਹੱਡ ਬੀਤੀ ਸੁਣਾਉਣਾ ਕੀਤੀ। ਕਹਿੰਦੇ ਫਿਰ ਮਹਾਰਾਜ ਦੀ ਦਇਆ ਹੋਈ, ਮੇਰੇ ਪੋਤਰਾ ਹੋਇਆ ਮੇਰੇ ਘਰ, ਮਹਾਰਾਜ ਦੀ ਰਹਿਮਤ ਵਾਲਾ ਪੋਤਰਾ ਹੋਇਆ। ਤੇ ਉਹ ਗੁਰੂ ਗਰੀਬ ਨਵਾਜ਼ ਅੰਤਰਜਾਮੀ ਸਤਿਗੁਰਾਂ ਨੇ ਮਿਹਰਾਂ ਕਰਤੀਆਂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ। ਤੇ ਖਾਲਸਾ ਜੀ ਉਹ ਮਾਤਾ ਕਹਿੰਦੀ ਉਹ ਸ਼ਹੀਦਾਂ ਦੇ ਬੁੰਗੇ ਵਿੱਚੋਂ ਮੈਨੂੰ ਆਵਾਜ਼ ਆਈ ਸੀ। ਇਹ ਖਾਲਸਾ ਜੀ ਪਹਿਲੀ ਹੱਡ ਬੀਤੀ ਆ ਜਿਹੜੀ ਦਾਸ ਨੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਜਿਹੜੀ ਬਾਬਾ ਦੀਪ ਸਿੰਘ ਸਾਹਿਬ ਦਾ ਬੁੰਗਾ ਇਹ ਸੁਣੀ ਹੈ ਤੇ ਆਪ ਜੀ ਨੂੰ ਸੁਣਾਈ ਹੈ। ਸੋ ਬੜੀ ਕਿਰਪਾ ਹੈ ਸ਼ਹੀਦਾਂ ਸਿੰਘਾਂ ਦੀ ਖਾਲਸਾ ਜੀ, ਸ਼ਹੀਦ ਸਿੰਘ ਸਦਾ ਵਰਤਦੇ, ਅੰਗ ਸੰਗ ਸਹਾਈ ਵਰਤਦੇ। ਦਾਸ ਨੇ ਤਾਂ ਆਪ ਕਈ ਵਾਰ ਇਹ ਚੀਜ਼ਾਂ ਪਰਤਾ ਕੇ ਵੇਖੀਆਂ ਕਿ ਜਿਹੜਾ ਸ਼ਹੀਦਾਂ ਸਿੰਘਾਂ ਨੂੰ ਯਾਦ ਕਰਦਾ ਹੈ ਨਾ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰਕੇ ਕਿਸੇ ਮੋਰਚੇ ਵੱਲ ਤੁਰ ਪੋ, ਖਾਲਸਾ ਜੀ ਫਤਿਹ ਹੋ ਜਾਂਦਾ। ਵੱਡੀ ਗੱਲ ਤੁਹਾਨੂੰ ਦੱਸਾਂ, ਧੰਨ ਬਾਬਾ ਨੋਧ ਸਿੰਘ ਸਾਹਿਬ ਖਾਲਸਾ ਜੀ ਚਿੱਤ ਜੋੜ ਕੇ ਨਾ, ਤੇ ਜਿਨ੍ਹਾਂ ਨੇ ਬਾਬਾ ਨੋਧ ਸਿੰਘ ਸਾਹਿਬ ਦੇ ਸਮਾਧੀ ਦੇ ਦਰਸ਼ਨ ਕੀਤੇ ਆ, ਉਹ ਚਿੱਤ ਨਾਲ ਉੱਥੇ ਪਹੁੰਚ ਕੇ ਤੇ ਅਰਦਾਸ ਕਰਿਆ ਕਰੋ, ਬਾਬਾ ਨੋਧ ਸਿੰਘ ਸਾਹਿਬ ਜੀ ਸਾਡਾ ਮੋਰਚਾ ਫਤਿਹ ਨਹੀਂ ਹੁੰਦਾ, ਕਿਰਪਾ ਕਰੋ। ਤੇ ਜਦੋਂ ਖਾਲਸਾ ਜੀ ਉਹ ਮੋਰਚੇ ਵੱਲ ਤੁਰੋਗੇ, ਐਸੀ ਕਿਰਪਾ ਵਰਤੂਗੀ, ਉਹ ਫਤਿਹ ਹੋ ਜਾਂਦਾ। ਵੱਡੀ ਕਿਰਪਾ ਖਾਲਸਾ ਜੀ ਵਰਤਦੀ ਹੈ। ਸੋ ਮਹਾਰਾਜ ਦੀਨ ਦੁਨੀ ਦੇ ਪਾਤਸ਼ਾਹ ਦੀ ਕਿਰਪਾ ਸਦਕਾ ਖਾਲਸਾ ਜੀ ਹੱਡ ਬੀਤੀ ਆਈ ਜੋ ਆਪ ਜੀ ਨੂੰ ਸਰਵਣ ਕਰਵਾਈ। ਅੱਜ ਪਹਿਲਾਂ ਕੋਈ ਵਿਚਾਰਾਂ ਨਹੀਂ ਕੀਤੀਆਂ, ਸਿੱਧੀ ਹੱਡ ਬੀਤੀ ਸੁਣਾਈ ਹੈ ਲੇਟ ਹੋਣ ਕਰਕੇ। ਸੋ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਉਹ ਮਾਤਾ ਕਹਿੰਦੀ ਮੇਰੇ ਘਰ ਫਿਰ ਪੋਤਰਾ ਹੋਇਆ। ਤੇ ਉਹ ਜਿਹੜਾ ਸ਼ਹੀਦਾਂ ਦਾ ਸਥਾਨ ਆ, ਉੱਥੋਂ ਮੈਨੂੰ ਉਦੋਂ ਪਹਿਲੀ ਵਾਰ ਉਹ ਆਵਾਜ਼ ਸੁਣੀ, ਉਸ ਤੋਂ ਬਾਅਦ ਨਾ ਕਦੇ ਸੁਣੀ ਨਾ ਪਹਿਲਾਂ ਸੁਣੀ। ਫਿਰ ਮਾਤਾ ਕਹਿੰਦੀ ਮੇਰਾ ਪੋਤਰਾ ਹੋਣ ਤੋਂ ਬਾਅਦ ਮਹਾਰਾਜ ਜੀਆਂ ਦਾ ਘਰ ਵਿੱਚ ਮਹਾਰਾਜ ਦੇ ਚਰਨ ਪਵਾਏ ਤੇ ਪੰਜ ਨਿਹੰਗ ਸਿੰਘਾਂ ਨੂੰ ਬੇਨਤੀ ਕਰਕੇ ਆਏ, ਉਹ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੋਂ ਆਏ, ਉਹਨਾਂ ਨੂੰ ਬਸਤਰ ਭੇਟ ਕੀਤੇ, ਸੇਵਾ ਕੀਤੀ ਤੇ ਬੜੀ ਮਹਾਰਾਜ ਦੀ ਕਿਰਪਾ ਸਦਕਾ ਸਤਿਗੁਰਾਂ ਨੇ ਘਰ ਹੀ ਭਰ ਦਿੱਤਾ। ਸੋ ਖਾਲਸਾ ਜੀ ਐਵੇਂ ਦੀਆਂ ਹੱਡ ਬੀਤੀਆਂ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਆਉਂਦੀਆਂ। ਬਾਬਾ ਦੀਪ ਸਿੰਘ ਸਾਹਿਬ ਦੇ ਜਿਹੜਾ ਖਾਲਸਾ ਜੀ ਬੁੰਗਾ ਹੈ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਘਰ, ਉਥੋਂ ਦੀ ਇਹ ਪਹਿਲੀ ਹੱਡ ਬੀਤੀ ਹੈ। ਪਰ ਦਾਸ ਦੇ ਕੋਲੇ ਖਾਲਸਾ ਜੀ 2 ਕੇ 3 ਹੱਡ ਬੀਤੀਆਂ ਉਸ ਸਥਾਨ ਦੀਆਂ ਆਈਆਂ, ਜ਼ਰੂਰ ਆਪ ਜੀ ਨੂੰ ਸਰਵਣ ਕਰਾਵਾਂਗਾ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਸਤਿਗੁਰੂ ਦੀਨ ਦਿਆਲ ਹੈ ਤੇ ਖਾਲਸਾ ਜੀ ਜੇ ਉਹਦੇ ਕੋਲੋਂ ਸੁੱਖ ਲੈਣਾ ਹੈ ਤੇ ਫਿਰ ਉਹਦਾ ਨਾਮ ਜਪੀਏ। ਰਾਮ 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 ਜਾਪ। ਮਹਾਰਾਜ ਕਹਿੰਦੇ ਉਹ ਜਿਹੜਾ ਭਲੀ ਪੂਰਨ ਸਰਬ ਵਿਆਪਕ ਹੈ ਨਾ, ਸਾਰੇ ਥਾਂ ਰਮਿਆ ਹੋਇਆ ਰਾਮ ਵਾਹਿਗੁਰੂ, ਉਹਨੂੰ ਸਿਮਰਿਆ ਕਰੀਏ, ਕਿਉਂਕਿ ਉਹਦੇ ਸਿਮਰਨ ਕਰਨ ਨਾਲ ਕੀ ਪ੍ਰਾਪਤ ਹੁੰਦਾ? ਮਹਾਰਾਜ ਕਹਿੰਦੇ ਕਾਲ ਕਲੇਸ਼ ਲੋਭ ਮੋਹ ਬਿਨਸ ਜਾਏ ਅਹੰਗ ਤਾਪ।
ਕਹਿੰਦੇ ਕਾਲਾ ਕਲੇਸ਼, ਜਿਹੜੀ ਘਰ ਵਿੱਚ ਝਗੜੇ, ਦੁੱਖੜੇ, ਜੋ ਲਾਲਚ ਸੰਸਾਰੀ, ਮਮਤਾ ਜਾਂ ਹੰਕਾਰ ਜਾਂ ਖਾਲਸਾ ਜੀ ਬਿਮਾਰੀ, ਮਹਾਰਾਜ ਕਹਿੰਦੇ ਸਾਰਾ ਕੁਛ ਹੀ ਇਹ ਨਾਮ ਨਾਲ, ਜਾਪ ਨਾਲ, ਅਭਿਆਸ ਨਾਲ ਖਤਮ ਹੋ ਜਾਂਦਾ। ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਜਪਿਆ ਕਰੋ, ਕਿਉਂਕਿ ਖਾਲਸਾ ਜੀ ਉਹਦੇ ਜਪਿਆਂ ਸੁੱਖ ਪ੍ਰਾਪਤ ਹੁੰਦਾ। ਤੇ ਮਹਾਰਾਜ ਕਹਿੰਦੇ ਕਲਾ ਕਲੇਸ਼, ਝਗੜੇ, ਝਮੇਲੇ ਸਾਰੇ ਖਤਮ ਹੋ ਜਾਂਦੇ ਆ ਜਿਹੜਾ ਮਹਾਰਾਜ ਦੇ ਨਾਮ ਨਾਲ ਜੁੜਦਾ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਵੀ ਮੱਤ ਆਵੇ, ਸ਼ਹੀਦ ਸਿੰਘ ਸਾਡੇ ਤੇ ਵੀ ਕਿਰਪਾ ਕਰਨ। ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।